ਜੀ ਬਾਈ ਜੀ, ਕੀ ਮਾਮਲਾ ਜਿਹੜੇ ਚੋਰੀ ਵਾਲੇ ਅਹ, ਮੋਟਰਸਾਈਕਲ?
ਇਹ ਨਾ ਇੱਕ ਮੁੰਡਾ ਆ ਸੰਦੀਪ ਸਿੰਘ ਉਰਫ ਗੋਲਡੀ, ਪੁੱਤਰ ਜੋਗਿੰਦਰ ਸਿੰਘ, ਵਾਸੀ ਹੈਗਾ ਹੈ ਥਰਾਜ ਵਾਲੇ ਦਾ। ਇਹਦੀ ਸ਼ਿਕਾਇਤ ਮਿਲੀ ਸੀ ਵੀ ਇਹ ਚੋਰੀ ਚਾਰੀ ਕਰਨ ਦਾ ਆਦੀ ਹੈ, ਮੋਟਰਸਾਈਕਲ ਚੋਰੀ ਕਰਦਾ ਗਿੱਦੜਬਾਹੇ ਏਰੀਏ। ਇਹਨੂੰ ਮਤਲਬ ਅੱਛੇ ਹੌਲਦਾਰ ਸੀਗਾ ਸਾਡਾ, ਅਗਸਤ ਤੇਰਾਂ ਤਰੀਕ ਦੀ ਗੱਲ ਹੈ, ਉਹਦੇ ਨੂੰ ਕਾਬੂ ਕਰਕੇ ਇੱਕ ਮੋਟਰਸਾਈਕਲ ਮੌਕੇ ਤੇ ਫੜ ਲਿਆ ਸੀ। ਫਿਰ ਐਫ I R lodge ਕੀਤੀ, ਐਫ I R number ਨੌਂ। ਉਹਤੋਂ ਬਾਅਦ ਉਹਦਾ ਰਿਮਾਂਡ ਲੈ ਕੇ ਤੇ ਪੁੱਛਗਿੱਛ ਕੀਤੀ ਤੇ ਚਾਰ ਮੋਟਰਸਾਈਕਲ ਹੋਰ ਬਰਾਮਦ ਕਰਾਏ, ਜਿਹ 'ਚੋਂ ਦੋ ਮੋਟਰਸਾਈਕਲਾਂ ਦੇ ਨੇ ਪਛਾਣ ਮਿਟਾਉਣ ਕਰਕੇ ਉਹਦੇ ਜਿਹੜੇ ਚੈਸੀ ਨੰਬਰ ਵੀ ਮਿਟਾਏ ਹੋਏ ਆ, ਤਿੰਨ ਦੇ ਚੈਸੀ ਨੰਬਰ ਹੈਗੇ ਆ।
ਬਾਈ, ਕਿਹੜੀ ਧਾਰਾ ਦੇ ਤਹਿਤ ਜਿਹੜਾ ਪਰਚਾ ਦਰਜ ਹੋਇਆ ਹੈ?
ਇਹ ਚੋਰੀ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ। ਜਿਹੜੀ ਪਹਿਲਾਂ ਤਿੰਨ ਸੌ ਉਨਾਸੀ ਹੁੰਦੀ ਸੀ, ਹੁਣ ਇਹ ਚੇਂਜ ਹੋ ਕੇ ਜਿਹੜੀ ਆਪਣੀ ਤਿੰਨ ਸੌ ਤਿੰਨ ਬੀਐਨਐਸ ਬਣ ਗਈ।
ਤਾਂ ਅੱਗੇ ਦੀ ਕੀ ਕਾਰਵਾਈ ਕੀਤੀ ਜਾਵੇ?
ਇਹ ਬੰਦਾ ਦੌਰਾਨੇ ਪੜਤਾਲ ਇਹ ਵੀ ਆਇਆ ਵੀ ਬੰਦਾ ਪੀਓ ਸੀ ਸਾਡਾ, ਪਹਿਲਾਂ ਇੱਕ ਪੋਕਸੋ ਦਾ ਐਕਟ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਦਰਜ ਸੀਗਾ, ਉਹ 'ਚ ਕੋਰਟ 'ਚੋਂ ਗੈਰ ਹਾਜ਼ਰ ਸੀ। ਮਾਨਯੋਗ ਅਦਾਲਤ ਐਡੀਸ਼ਨਲ ਸੈਸ਼ਨ ਵੱਲੋਂ ਇਹਨੂੰ ਭਗੌੜਾ ਕਰਾਰ ਦਿੱਤਾ ਹੋਇਆ ਸੀਗਾ। ਉਹ 'ਚ ਵੀ ਇਹਦੀ ਅਰੈਸਟ ਪਾ ਕੇ ਕੋਰਟ 'ਚ ਪੇਸ਼ ਕੀਤਾ।
ਤਾਂ ਕੀ ਬਈ ਇਹਨੂੰ ਰਿਮਾਂਡ ਵਗੈਰਾ ਤੇ?
ਇਹਦਾ ਰਿਮਾਂਡ ਅਹ, ਦੁਬਾਰਾ ਹੀ ਲੈ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਜੱਜ ਸਾਹਿਬ ਨੇ ਦੇਤਾ ਤਾਂ ਹੋਰ ਵੀ ਇਹਦੇ ਤੋਂ ਬਰਾਮਦੀ ਹੋਣ ਦੀ ਉਮੀਦ ਹੈ।